ਸੋਨੂ ਸੀਤੋ ਵਾਲਾ। ਸੋ ਮੁਬਾਰਕਾਂ ਤੁਹਾਨੂੰ, ਤੁਹਾਡੇ ਕੋਲੇ ਬੰਦੇ ਬਹੁਤ ਤਕੜੇ ਨੇ, ਕੀ ਕਰਾਂਗੇ ਤੁਸੀਂ? ਤੇ ਬੌਸ ਇਹਨਾਂ ਦੇ ਹੈਗੇ ਆ ਅਮਿਤੋਜ ਮਾਨ, ਇੱਕ ਲੱਖਾ ਸਿਧਾਣਾ ਤੇ ਇੱਕ ਭਾਨਾ ਤੇ ਇੱਕ ਝੋਟਾ ਤੇ ਇੱਕ ਬੱਕਰਾ ਤੇ ਇੱਕ ਮੱਝ ਤੇ ਇੱਕ ਪਤਾ ਨਹੀਂ ਗਧਾ, ਇੱਕ ਖੋਤਾ। ਫਿਰ ਚੁੰਮੀਆਂ ਵਾਲੀ ਭਰਜਾਈ ਆ ਗਈ, ਫਿਰ ਨੀਟੂ ਸ਼ਟਰਾਂ ਵਾਲਾ, ਹਰਮਨ ਚੀਮਾ, ਅਹ ਇੱਕ ਉਹ ਕਿਹੜੀ ਸੋਨੀਆ ਬਠਿੰਡਾ, ਅਹ ਬੁ- ਚੁੰਮੀਆਂ ਵਾਲੀ ਬੁੱਗੀਆਂ ਵਾਲੀ ਭਾਬੀ ਤੁਹਾਡੀ। ਅਹ ਇਹ ਤੁਹਾਡੇ ਆ ਤੇ ਫਿਰ ਫਿਰ ਤੁਸੀਂ ਇਹ ਭਾ ਕੰਮ ਤਰੱਕੀ ਕਰਦੀਆਂ। ਹੁਣ ਸਭ ਤੋਂ ਵੱਡਾ ਤੁਹਾਡਾ ਹੀਰੋ ਹੈਗਾ ਸੋਨੂ ਸੀਤੋ ਵਾਲਾ। ਸੋ ਮੁਬਾਰਕਾਂ ਤੁਹਾਨੂੰ, ਤੁਹਾਡੇ ਕੋਲੇ ਬੰਦੇ ਬਹੁਤ ਤਕੜੇ ਨੇ, ਕੀ ਕਰਾਂਗੇ ਤੁਸੀਂ? ਤੇ ਬੌਸ ਇਹਨਾਂ ਦੇ ਹੈਗੇ ਆ ਅਮਿਤੋਜ ਮਾਨ, ਇੱਕ ਲੱਖਾ ਸਿਧਾਣਾ ਤੇ ਇੱਕ ਭਾਨਾ ਤੇ ਇੱਕ ਝੋਟਾ ਤੇ ਇੱਕ ਬੱਕਰਾ ਤੇ ਇੱਕ ਮੱਝ ਤੇ ਇੱਕ ਪਤਾ ਨਹੀਂ ਗਧਾ, ਇੱਕ ਖੋਤਾ। ਫਿਰ ਚੁੰਮੀਆਂ ਵਾਲੀ ਭਰਜਾਈ ਆ ਗਈ, ਫਿਰ ਨੀਟੂ ਸ਼ਟਰਾਂ ਵਾਲਾ, ਹਰਮਨ ਚੀਮਾ, ਅਹ ਇੱਕ ਉਹ ਕਿਹੜੀ ਸੋਨੀਆ ਬਠਿੰਡਾ, ਅਹ ਬੁ- ਚੁੰਮੀਆਂ ਵਾਲੀ ਬੁੱਗੀਆਂ ਵਾਲੀ ਭਾਬੀ ਤੁਹਾਡੀ। ਅਹ ਇਹ ਤੁਹਾਡੇ ਆ ਤੇ ਫਿਰ ਫਿਰ ਤੁਸੀਂ ਇਹ ਭਾ ਕੰਮ ਤਰੱਕੀ ਕਰਦੀਆਂ। ਹੁਣ ਸਭ ਤੋਂ ਵੱਡਾ ਤੁਹਾਡਾ ਹੀਰੋ ਹੈਗਾ ਸੋਨੂ ਸੀਤੋ ਵਾਲਾ। ਸੋ।